ਹੁਣ ਸ਼ਕਤੀ ਚਾਹੀਦੀ ਹੈ, ਆਨੰਦ ਚਾਹੀਦਾ ਹੈ, ਖੁਸ਼ੀ ਚਾਹੀਦੀ ਹੈ, ਤਾਂ ਫਿਰ ਚੁਣਾਵ ਵੀ ਉਹਦਾ ਕਰੀਏ। ਹੁਣ ਇੱਥੇ ਫਿਰ ਕੀ ਦੱਸਿਆ ਸ਼੍ਰੀ ਕ੍ਰਿਸ਼ਨ ਨੇ ਕਿ तुम्हारा जीवन बहुत कीमती है, इसलिए इस जीवन में उन लोगों, ਹੁਣ ਲੋਕਾਂ ਦੀ ਗੱਲ ਸਮਝ ਲਈ ਕਿ ਅਸੀਂ ਉਹਨਾਂ ਲੋਕਾਂ ਦਾ ਚੁਣਾਵ ਕਰਨਾ ਹੈ ਜਿਹੜੇ ਸਾਡੇ ਜੀਵਨ ਨੂੰ ਕੀ ਕਰਨ? ਬਿਹਤਰ ਬਣਾਉਣ, ਖਰਾਬ ਨਹੀਂ, ਸਾਡੇ ਜੀਵਨ ਨੂੰ ਬਿਹਤਰ ਬਣਾਉਣ। ਸਮਝਦੇ ਹੋ? ਹੁਣ ਚੁਣਾਵ ਖਰਾਬ ਕਰਨ ਵਾਲਾ ਨਾ ਕਰਿਓ ਮਿਹਰਬਾਨੀ ਕਰਕੇ। ਅਸੀਂ ਆਪਣੇ ਜੀਵਨ ਦੇ ਵਿੱਚ ਉਹਨਾਂ ਲੋਕਾਂ ਦਾ ਚੁਣਾਵ, ਦੋਸਤ ਮਿੱਤਰ ਬਣਾਉਣਾ ਹੈ, ਉਹਨਾਂ ਦੇ ਕੋਲ ਬੈਠਣਾ ਸ਼ੁਰੂ ਕਰਨਾ ਹੈ ਜਿਹੜੇ ਸਾਡੇ ਜੀਵਨ ਨੂੰ ਬਿਹਤਰ ਬਣਾਉਣ। ਔਰ ਦੂਸਰੀ ਗੱਲ ਕਹੀ, उन लोगों, उन चीज़ों। ਔਰ ਜੀਵਨ 'ਚ ਚੀਜ਼ਾਂ ਵੀ ਉਹੀ ਅਸੀਂ ਗ੍ਰਹਿਣ ਕਰਨੀਆਂ ਹੈ, ਉਹੀ ਚੀਜ਼ਾਂ ਨੂੰ ਆਪਣੇ ਜੀਵਨ 'ਚ ਲਿਆਉਣਾ ਹੈ ਜੋ ਸਾਡੇ ਜੀਵਨ ਨੂੰ ਅੱਛਾ ਬਣਾ ਦੇਣ, ਕਿਉਂਕਿ ਚੀਜ਼ਾਂ ਹੀ ਬਹੁਤ ਇਦਾਂ ਦੀਆਂ ਹੁੰਦੀਆਂ, ਸਮਝਦੇ ਹੋ ਕਿ ਨਹੀਂ? ਹੁਣ ਮੋਬਾਈਲ ਇੱਕ ਚੀਜ਼ ਹੀ ਹੈ, ਪਰ ਅਸੀਂ ਜੇ ਮੋਬਾਈਲ ਘਰ ਲਿਆਂਦੇ ਨਾ, ਤਾਂ ਇਹ ਅਸੀਂ ਦੇਖਣਾ ਕਿ ਮੋਬਾਈਲ 'ਚ ਕੁਝ ਇਦਾਂ ਦਾ ਕਰਨਾ ਜੋ ਮੇਰੇ ਜੀਵਨ ਨੂੰ ਬਿਹਤਰ ਬਣਾਵੇ, ਜਾਂ ਇਦਾਂ ਦਾ ਵੀ ਮੈਂ ਕਰ ਸਕਦਾ ਜਿਹੜਾ ਮੇਰੇ ਜੀਵਨ ਨੂੰ, ਹੁੰਦਾ ਕਿ ਨਹੀਂ ਇਦਾਂ ਦਾ? ਮੋਬਾਈਲ 'ਚ ਅੱਛਾ ਵੀ ਦੇਖ ਸਕਦੇ ਹਾਂ ਜੋ ਸਾਡੀ ਸੋਚ ਨੂੰ, ਸਾਡੀ ਬੁੱਧੀ ਨੂੰ, ਸਾਨੂੰ ਕੋਈ ਗਿਆਨ ਦੇਵੇ, ਸਾਡੀ ਬੁੱਧੀ ਨੂੰ ਬਿਹਤਰ ਬਣਾਵੇ, ਤਾਂ ਮੋਬਾਈਲ 'ਚ ਅਸੀਂ ਬੁਰਾ ਵੀ ਦੇਖ ਸਕਦੇ ਜਿਹੜਾ ਸਾਡੀ ਬੁੱਧੀ ਨੂੰ ਗਿਰਾਵੇ, ਸਾਡੀ ਸੋਚ ਨੂੰ ਗਿਰਾਵੇ। ਸਮਝਦੇ ਹੋ ਕਿ ਨਹੀਂ? ਹੁਣ ਇੱਕ ਬੱਚਾ ਮੋਬਾਈਲ 'ਚ ਐਜੂਕੇਸ਼ਨ ਬਾਰੇ ਵੀ ਪੜ੍ਹ ਸਕਦਾ ਹੈ। ਹੁਣ ਫਰਜ਼ ਕਰੋ ਇੱਕ ਬੱਚਾ ਕਿਸੇ ਮੈਥ ਨੂੰ ਲੈ ਕੇ, ਸਾਇੰਸ ਨੂੰ ਲੈ ਕੇ ਪਰੇਸ਼ਾਨ ਹੈ, ਉਹ ਸਾਇੰਸ ਬਾਰੇ ਵੀ ਸਮਝ ਸਕਦਾ ਹੈ ਉਹਦੇ ਵਿੱਚ, ਉਹ ਮੈਥ ਬਾਰੇ ਵੀ ਸਮਝ ਸਕਦਾ ਹੈ। ਤੇ ਇੱਕ ਬੱਚਾ ਕਹੇ, ਛੱਡੋ ਪੜ੍ਹਾਈ ਪੜੂਈ ਯਾਰ, ਮੈਂ ਗੇਮ ਖੇਡਦਾ ਜਾਂ ਮੈਂ ਕੁਝ ਬੁਰਾ ਦੇਖ ਲਵਾਂ, ਮੈਂ ਕੋਈ ਗਲਤ ਦੇਖ ਲਵਾਂ, ਤਾਂ ਉੱਥੇ ਉਹਦੀ ਸੋਚ ਗਿਰੇਗੀ, ਉਹ ਪਾਸ ਵੀ ਨਹੀਂ ਹੋਏਗਾ, ਬਲਕਿ ਉਲਟਾ ਉਹਦੀ ਜ਼ਿੰਦਗੀ, ਉਹਦੀ ਸੋਚ ਇੰਨੀ ਘਟੀਆ ਹੋ ਜਾਏਗੀ। ਤਾਂ ਫਿਰ ਇੱਕ ਗੱਲ ਇੱਥੇ ਸਪਸ਼ਟ ਕਹਿਣੀ ਚਾਹਾਂਗੇ, ਗੱਲ ਦਿਲ 'ਚ ਲਿਖ ਲਿਓ कि जिस इंसान की सोच गिर जाती है, जिस इंसान की सोच गिर जाती है, फिर उस इंसान को कोई ऊपर नहीं उठा सकता। जिस इंसान की सोच गिर जाती है, फिर उस इंसान को कोई ऊपर उठा नहीं सकता। और जिस इंसान की सोच उठ जाती है, फिर उस इंसान को कोई नीचे गिरा नहीं सकता। ਇਹ ਗੱਲ ਸਾਡੀ ਸੋਚ ਦੀ ਹੈ। ਗੱਲ ਕਾਹਦੀ ਹੈ? ਜੇ ਸਾਡੀ ਸੋਚ ਗਿਰ ਗਈ, ਸਾਡੀ ਸੋਚ ਹੀ ਨੀਵੀਂ ਹੋਵੇ, ਸਾਡੀ ਸੋਚ ਹੀ ਗਿਰੀ ਹੋਈ ਹੋਵੇ, ਤਾਂ ਕੋਈ ਉਠਾ ਨਹੀਂ ਸਕਦਾ। ਹੁਣ ਦੁਰਯੋਧਨ ਦੀ ਸੋਚ ਗਿਰੀ ਹੋਈ ਸੀ, ਕ੍ਰਿਸ਼ਨ ਨੇ ਕਿੰਨਾ ਸਮਝਾਇਆ ਉਹਨੂੰ, ਪਰ ਉੱਠਿਆ ਹੀ ਨਹੀਂ ਉਹ, ਸੋਚ ਨੂੰ ਉਠਾਇਆ ਹੀ ਨਹੀਂ ਕਿ ਚਲੋ ਭਾਈ, ਪੂਰਾ ਰਾਜ ਨਹੀਂ ਤਾਂ ਪੰਜ ਗਾਉਂ ਹੀ ਦੇ ਦੇਵਾਂ, ਜੇ ਸ਼੍ਰੀ ਕ੍ਰਿਸ਼ਨ ਆਏ ਹੈ। ਸਮਝਦੇ ਹੋ ਕਿ ਨਹੀਂ? ਤਾਂ ਉਹਨਾਂ ਦੀ ਗੱਲ ਮੰਨ ਕੇ, ਜੇ ਭਗਵਾਨ ਮੇਰੇ ਦਰ ਤੇ ਕੁਝ ਮੰਗਣ ਆਇਆ ਤਾਂ ਉਹਨਾਂ ਦੀ ਗੱਲ ਮੰਨ ਕੇ ਮੈਂ ਪੰਜ ਗਾਉਂ ਹੀ ਦੇ ਦੇਵਾਂ, ਤਾਂ ਮੇਰਾ ਕੋਈ ਘਾਟਾ ਨਹੀਂ ਹੁੰਦਾ। ਸਮਝਦੇ ਹੋ ਕਿ ਨਹੀਂ? ਬਲਕਿ ਹੋ ਸਕਦਾ ਹੈ ਜੇ ਸ਼੍ਰੀ ਕ੍ਰਿਸ਼ਨ ਦੇ ਪੈਰੀਂ ਦੁਰਯੋਧਨ ਪੈ ਜਾਂਦਾ ਕਿ ਲਓ ਮਹਾਰਾਜ, ਸਭ ਕੁਝ ਤੁਹਾਡਾ, ਤੁਸੀਂ ਪੰਜ ਗਾਉਂ ਕੀ, ਪੂਰਾ ਰਾਜ ਮੈਂ ਤੁਹਾਡੇ ਹਵਾਲੇ ਕੀਤਾ, ਲਓ। ਜੇ ਦੁਰਯੋਧਨ ਦੀ ਸੋਚ ਇੰਨੀ ਅੱਛੀ ਹੁੰਦੀ ਤਾਂ ਸ਼੍ਰੀ ਕ੍ਰਿਸ਼ਨ ਨੇ ਪਤਾ ਕੀ ਕਹਿਣਾ ਸੀ? ਕਹਿਣਾ, ਲੈ ਫਿਰ ਦੁਰਯੋਧਨ, ਗੱਦੀ ਤੇ ਤੂੰ ਬੈਠ, ਅੱਜ ਤੋਂ ਪਾਂਡਵ ਤੇਰੇ ਨਾਲ ਸਹਿਯੋਗ ਕਰਨਗੇ, ਰਾਜਾ ਤੂੰ ਹੀ ਹੋਏਗਾ, ਉਹ ਤੇਰੇ ਸਾਥੀ ਹੋਣਗੇ ਨਾਲ।
ਕਿਉਂਕਿ ਹੋਣਾ ਹੀ ਇਹ ਸੀ। ਪਰ ਦੁਰਯੋਧਨ ਦੇ ਅੰਦਰ ਹੰਕਾਰ ਸੀ, ਸੋਚ ਇੰਨੀ ਗਿਰੀ ਹੋਈ, ਕਿਉਂਕਿ ਦੂਜੇ ਦਾ ਹੱਕ ਖੋਹਣ ਦੀ, ਦੂਜੇ ਦਾ ਰਾਜ ਤੇ ਕਬਜ਼ਾ ਕਰਨ ਦੀ ਅੰਦਰ ਭਾਵਨਾ ਸੀ, ਗਿਰੀ ਹੋਈ ਸੋਚ ਸੀ, ਤਾਂ ਦੁਰਯੋਧਨ ਨੇ ਸਭ ਕੁਝ ਗਵਾ ਲਿਆ। ਇਸ ਲਈ ਜ਼ਰਾ ਸੋਚੋ, ਇੰਨਾ ਸਮਝਾਉਣ ਦੇ ਬਾਵਜੂਦ, ਤਾਂ ਹੀ ਤਾਂ ਅਸੀਂ ਫਿਰ ਕਵਾਂਗੇ ਕਿ अगर समझाने से दुनिया समझ जाती तो मुरली वाला कभी महाभारत ना होने देता। ਤੇ ਕਹਿੰਦੇ ਅਗਰ ਸਮਝਾਉਣ ਨਾਲ ਹੀ ਸਮਝ ਆ ਜਾਂਦੀ ਨਾ ਦੁਨੀਆ ਨੂੰ, ਹੁਣ ਅਸੀਂ ਇੰਨਾ ਸਮਝਾ ਰਹੇ ਹਾਂ, ਪਰ ਕਰਨਾ ਫਿਰ ਤੁਸੀਂ ਉਹੀ ਹੈ ਜਿਹੜੀ ਤੁਹਾਡੀ ਸੋਚ ਹੋਣੀ ਹੈ। ਜੇ ਸੋਚ ਹੀ ਬੰਦੇ ਦੀ ਮਾੜੀ, ਇੱਥੋਂ ਉੱਠ ਕੇ ਵੀ ਉਹਨੇ, ਉਹ ਛੱਡੋ ਯਾਰ, 10 ਮਿੰਟ ਤਾਂ ਦੇਖ ਲਵਾਂ, 10 ਮਿੰਟ ਨਾਲ ਕੀ ਹੁੰਦਾ ਹੈ? 10 ਮਿੰਟ ਨਾਲ ਨਹੀਂ, 1 ਮਿੰਟ ਨਾਲ, 1 ਸੈਕਿੰਡ ਨਾਲ ਵੀ ਬਹੁਤ ਕੁਝ, ਕਿਉਂਕਿ 1 ਸੈਕਿੰਡ ਬਹੁਤ ਹੈ ਸਾਡੀ ਜ਼ਿੰਦਗੀ ਨੂੰ ਬਦਲਣ ਵਾਸਤੇ, 1 ਸੈਕਿੰਡ ਬਹੁਤ ਹੈ ਸਾਡੀ ਜ਼ਿੰਦਗੀ ਨੂੰ ਬਰਬਾਦ। ਇਸ ਕਰਕੇ ਕਿਉਂਕਿ ਇੱਕ ਇੱਕ ਸੈਕਿੰਡ ਨਾਲ ਹੀ ਤਾਂ ਜ਼ਿੰਦਗੀ ਬਣਦੀ ਹੈ। ਕਹਿੰਦੇ ਨਾ, ਬੂੰਦ ਬੂੰਦ ਨਾਲ ਹੀ ਘੜਾ। ਹੁਣ ਬੰਦਾ ਕਹੇ, ਲੈ ਘੜਾ ਭਰਿਆ, ਇੱਕ ਬੂੰਦ ਨਾਲ ਕੀ ਹੁੰਦਾ? ਪਾ ਦਿਓ ਜ਼ਹਿਰ ਦੀ ਇੱਕ ਬੂੰਦ, ਫੇਰ ਪਤਾ ਲੱਗੂ ਕੀ ਹੁੰਦਾ। ਸਮਝ ਆ ਰਹੀ ਕਿ ਨਹੀਂ? ਉਹ ਬੂੰਦ ਬੂੰਦ ਨਾਲ ਘੜਾ ਭਰਿਆ, ਉਹ ਚ ਇੱਕ ਬੂੰਦ ਵੀ ਅਗਰ ਜ਼ਹਿਰੀਲੀ ਚਲੀ ਗਈ ਤਾਂ ਉਹਨਾਂ ਪੂਰੇ ਪਾਣੀ ਨੂੰ ਜ਼ਹਿਰ ਬਣਾ ਦੇਣਾ ਹੈ। ਫਿਰ ਉਹ ਪੂਰਾ ਪਾਣੀ ਤੁਹਾਡੇ ਵਾਸਤੇ ਨੁਕਸਾਨਦਾਇਕ ਹੋ ਗਿਆ। ਇਸ ਲਈ ਇੱਥੇ ਇਹ ਸਾਨੂੰ ਸਮਝਣਾ ਚਾਹੀਦਾ ਹੈ ਕਿ ਇੱਕ ਸੈਕਿੰਡ ਵੀ ਸਾਡਾ ਬੁਰਾਈ 'ਚ ਨਾ ਜਾਵੇ, ਇੱਕ ਸੈਕਿੰਡ ਵੀ ਅਸੀਂ ਬੁਰੇ ਪਾਸੇ ਨਾ ਜਾਈਏ, ਬਲਕਿ ਸਾਡਾ ਹਰ ਸੈਕਿੰਡ ਅੱਛੇ ਪਾਸੇ ਜਾਣਾ ਚਾਹੀਦਾ ਹੈ। ਅੱਛੀ ਸੋਚ ਹੋਣੀ ਚਾਹੀਦੀ ਹੈ, ਅੱਛੇ ਵਿਚਾਰ ਹੋਣੇ ਚਾਹੀਦੇ ਹੈ। ਇੱਕ ਇੱਕ ਸੈਕਿੰਡ ਅਗਰ ਅੱਛਾ ਕਰਾਂਗੇ ਤਾਂ ਸਾਡੀ ਜ਼ਿੰਦਗੀ ਫੇਰ ਹੀ ਅੱਛੀ ਹੋਏਗੀ। ਇਸ ਲਈ उन लोगों, उन चीज़ों, ਲਈ ਚੀਜ਼ਾਂ ਦਾ ਚੁਣਾਵ ਵੀ ਕਰਨਾ ਹੈ ਨਾ, ਤਾਂ ਸੋਚ ਸਮਝ ਕੇ ਕਰੀਏ ਕਿ ਇਹ ਚੀਜ਼ ਮੇਰੇ ਜੀਵਨ ਨੂੰ ਅੱਛਾ ਬਣਾਉਣ ਵਾਲੀ ਹੈ, ਇਹ ਚੀਜ਼ ਮੈਨੂੰ ਮੇਰੇ ਰੱਬ ਨਾਲ ਲੈ ਕੇ ਰੱਬ ਨਾਲ ਜੋੜਨ ਵਾਲੀ ਹੈ, ਜਾਂ ਇਹ ਚੀਜ਼ ਮੈਨੂੰ ਮੇਰੇ ਰੱਬ ਤੋਂ। ਹੁਣ ਤੁਸੀਂ ਦੁਕਾਨ ਤੇ ਜਾਂਦੇ ਹੋ, ਆ ਭਾਈ ਕਿਲੋ ਮੁਰਗਾ ਦੇ ਦੇ, ਚੀਜ਼ ਲਈ ਹੈ ਤੁਸੀਂ, ਪਰ ਇਹ ਚੀਜ਼ਾਂ ਰੱਬ ਤੋਂ, ਉਹਦੀਆਂ ਰਹਿਮਤ ਤੋਂ। ਹੁਣ ਦੱਸਣਾ ਕੀ ਚਾਹੁੰਦੇ ਹਾਂ ਅਸੀਂ ਕਿ ਇਹ ਚੁਣਾਵ ਕਰਨਾ ਹੈ ਅਸੀਂ ਕਿ ਕਿਹੜੀ ਚੀਜ਼ ਮੈਨੂੰ ਮੇਰੇ ਰੱਬ ਤੋਂ ਦੂਰ ਕਰਨ ਵਾਲੀ ਹੈ, ਮੇਰੇ ਜੀਵਨ ਨੂੰ। ਹੁਣ ਕਈ ਕਹਿੰਦੇ ਜੀ ਅਗਰ ਮਾਸ ਨਾ ਖਾਈਏ ਤਾਂ ਫਿੱਟ, ਉਹ ਕਹਿੰਦੇ ਸਾਨੂੰ ਦੇਖ ਲਓ ਭਾਈ, ਇਸ ਉਮਰ 'ਚ ਵੀ ਦੇਖੋ ਕਿੰਨੇ ਫਿੱਟ ਆ। ਸਮਝਦੇ ਹੋ ਕਿ ਨਹੀਂ? ਇਸ ਕਰਕੇ ਫਿਟਨੈਸ ਦਾ ਕੋਈ ਮੀਟ ਮੂਟ ਨਾਲ ਉਹ ਨਹੀਂ ਹੈ ਕੋਈ ਲਿੰਕ, ਇਹਦਾ ਸੰਬੰਧ ਤੁਹਾਡੇ ਅੰਦਰ ਨਾਲ ਹੈ। ਤੁਸੀਂ ਅੰਦਰੋਂ ਕਿੰਨੀ ਮਿਹਨਤ ਕਰਦੇ ਹੋ, ਮੈਡੀਟੇਸ਼ਨ ਕਰਦੇ ਹੋ, ਧਿਆਨ ਕਰਦੇ ਹੋ, ਅੱਛੀ ਚੀਜ਼ਾਂ ਦਾ ਚੁਣਾਵ ਕਰਦੇ ਹੋ, ਤਾਂ ਤੁਸੀਂ ਦਿਨ ਪ੍ਰਤੀ ਦਿਨ ਫਿੱਟ। ਔਰ ਇਹ ਅਸੀਂ ਨਾ ਆਉਣ ਵਾਲਾ ਸਮਾਂ ਦੇਖ ਰਹੇ ਹਾਂ, ਇੱਕ ਟਾਈਮ ਆਣਾ ਹੈ ਕਿ ਜਦੋਂ ਪੂਰੀ ਦੁਨੀਆ ਵੈਜੀਟੇਰੀਅਨ ਹੋਏਗੀ। ਸਮਝਣਾ ਜ਼ਰਾ ਸਾ, ਕਿਉਂਕਿ ਹੁਣ ਸਮਝ ਵੱਧ ਰਹੀ ਹੈ। ਜਿੱਦਾਂ ਜਿੱਦਾਂ ਸਾਡਾ ਵਿਵੇਕ ਵਧੇਗਾ, ਸਾਡੀ ਬੁੱਧੀ ਵਧੇਗੀ, ਉੱਦਾਂ ਉੱਦਾਂ ਅਸੀਂ ਉਹ ਰਾਖਸ਼ਾਂ ਦਾ ਖਾਣਾ ਤਿਆਗਾਂਗੇ ਔਰ ਅਸੀਂ ਉਸ ਖਾਣੇ ਵੱਲ ਆਵਾਂਗੇ ਜਿਹਦੀ ਗੱਲ ਸ਼੍ਰੀ ਕ੍ਰਿਸ਼ਨ ਨੇ ਕੀਤੀ, ਜਿਹਦੀ ਗੱਲ ਗੁਰੂਆਂ ਪੀਰਾਂ ਨੇ ਕੀਤੀ ਕਿ ਸਾਤਵਿਕ ਆਹਾਰ ਆਓ ਤਾਂ ਤੁਹਾਡੇ ਜੀਵਨ 'ਚ ਆਨੰਦ ਆਏਗਾ, ਖੁਸ਼ੀ ਆਏਗੀ, ਤੁਹਾਡਾ ਜੀਵਨ ਖੁਸ਼ੀਆਂ ਨਾਲ ਭਰਦਾ ਚਲਾ ਜਾਏਗਾ। ਇਸ ਲਈ ਖਾਣ ਵਿੱਚ ਵੀ, ਪਾਣ ਵਿੱਚ ਵੀ, ਹਰ ਚੀਜ਼ ਵਿੱਚ ਚੁਣਾਵ ਉਹ ਕਰੋ ਜਿਹੜਾ ਮੇਰੇ ਜੀਵਨ ਨੂੰ ਬਿਹਤਰ ਬਣਾਵੇ। ਇਸ ਲਈ उन लोगों, उन चीज़ों और उन आदतों, उन विचारों और उन कर्मों का चुनाव करें। ਹੁਣ ਅੱਗੇ ਕਿਹਾ ਆਦਤ, ਆਦਤਾਂ ਵੀ ਸਾਡੀਆਂ ਉਹ ਚੁਣਾਵ ਕਰੀਏ, ਉਹ ਆਦਤਾਂ ਆਪਣੇ ਜੀਵਨ 'ਚ ਬਣਾਈਏ ਜੋ ਸਾਡੇ ਜੀਵਨ ਨੂੰ ਬਿਹਤਰ ਬਣਾ ਕੇ ਸਫਲਤਾ ਦੀ ਓਰ। ਇਹ ਕਿਹੜੀ ਆਦਤ ਹੈ ਤੁਹਾਡੀ, ਆਪ ਹੀ ਤੁਸੀਂ ਚੈੱਕ ਕਰ ਲੈਣਾ। ਜਿੱਦਾਂ ਅਸੀਂ ਕਈ ਵਾਰ ਦੱਸੀਦਾ, ਸੌਣ ਦੀ ਆਦਤ ਕਿੰਨੀ ਹੈ, ਸਵੇਰੇ ਜਾਗਣ ਦੀ ਆਦਤ ਕੀ ਹੈ, ਖਾਣ ਪੀਣ ਦੀ ਆਦਤ ਕੀ ਹੈ, ਕਿਹੜੀ ਆਦਤ ਮੈਂ ਆਪਣੇ ਜੀਵਨ 'ਚ ਬਣਾਈ ਹੋਈ ਹੈ। ਕਿਉਂਕਿ ਜਿੱਦਾਂ ਦੀਆਂ ਸਾਡੀਆਂ ਆਦਤਾਂ ਹੋਣੀਆਂ, ਫਿਰ ਸਾਡਾ ਜੀਵਨ ਵੈਸਾ ਹੀ। ਅਗਰ ਬੁਰੀਆਂ ਆਦਤਾਂ ਤਾਂ ਬੁਰੀ ਬੁਰੀ ਪਰ ਤਰਫ ਜਾ ਰਹੇ ਹਾਂ, ਅਗਰ ਅੱਛੀ ਆਦਤ ਹੈ ਤਾਂ ਅਸੀਂ अच्छी तरफ जा रहे हैं। इसलिए उन लोगों, उन चीजों, उन आदतों, उन विचारों को और उन कर्मों का चुनाव करें जो आपके जीवन को बेहतर बनाकर सफलता की ओर ले जाएं। ਕਿ ਜੀਵਨ ਸਿਰਫ ਬਿਹਤਰ ਹੀ ਨਾ ਬਣੇ, ਬਲਕਿ ਇਹ ਜੀਵਨ ਦੇ ਵਿੱਚ ਉਹ ਆਦਤਾਂ, ਉਹਨਾਂ ਲੋਕਾਂ ਦਾ ਚੁਣਾਵ ਕਰਨਾ ਜੋ ਮੇਰੀ ਬਾਂਹ ਫੜ ਕੇ ਮੈਨੂੰ ਸਫਲਤਾ ਵੱਲ ਵੀ। ਕਿਉਂਕਿ ਇੱਕ ਤਾਂ ਹੁੰਦਾ ਬਿਹਤਰ ਹੀ ਹੋਣਾ ਔਰ ਇੱਕ ਹੁੰਦਾ ਬਿਹਤਰ ਹੋਣ ਦੇ ਨਾਲ ਨਾਲ ਸਫਲ ਵੀ ਹੋਣਾ। ਕਈ ਵਾਰ ਇਨਸਾਨ ਬਿਹਤਰ ਤਾਂ ਹੁੰਦਾ ਹੈ, ਅੱਛਾ ਹੁੰਦਾ ਹੈ, ਪਰ ਸਫਲ ਨਹੀਂ ਹੁੰਦਾ। ਕਹਿੰਦੇ ਨਾ, ਉਹ ਫਲਾਨਾ ਬੰਦਾ ਹੈ ਭਾਈ, ਉਹ ਅੱਛਾ ਬੋਲਦਾ ਹੈ, ਅੱਛਾ ਸੁਣਦਾ ਹੈ, ਉਹ ਕਦੀ ਲੜਦਾ ਨਹੀਂ, ਝਗੜਦਾ ਨਹੀਂ, ਪਰ ਕਾਮਯਾਬ ਨਹੀਂ ਹੈ ਜ਼ਿੰਦਗੀ 'ਚ। ਸਮਝਦੇ ਹੋ ਕਿ ਨਹੀਂ? ਇਸ ਲਈ ਆਦਤਾਂ ਉਹ ਬਣਾਉਣੀਆਂ ਜੀ ਬਿਹਤਰ ਦੇ ਨਾਲ ਨਾਲ ਮੈਨੂੰ ਸਫਲ ਵੀ। ਉਹਨਾਂ ਲੋਕਾਂ ਕੋਲ ਬੈਠਣਾ ਜੋ ਬਿਹਤਰ ਤਾਂ ਮੈਨੂੰ ਬਣਾਉਣ ਹੀ, ਨਾਲ ਨਾਲ ਮੈਨੂੰ ਉਹ ਮਾਰਗ ਵੀ ਦੱਸਣ ਕਿ ਮੈਂ ਸਫਲ ਕਿੱਦਾਂ ਹੋ ਸਕਦਾ ਹਾਂ। ਮੈਂ ਉਹਨਾਂ ਚੀਜ਼ਾਂ ਦਾ ਚੁਣਾਵ ਕਰਾਂ ਕਿ ਜੋ ਮੈਨੂੰ ਬਿਹਤਰ ਤਾਂ ਬਣਾਉਣ, ਨਾਲ ਨਾਲ ਮੈਨੂੰ ਸਫਲਤਾ ਦੀ ਤਰਫ ਲੈ ਵੀ ਜਾਣ। ਮੈਂ ਉਹਨਾਂ ਵਿਚਾਰਾਂ ਨੂੰ ਆਪਣੇ ਦਿਮਾਗ 'ਚ ਰੱਖਣਾ ਜੋ ਬਿਹਤਰ ਤਾਂ ਹੋਣ ਔਰ ਨਾਲ ਨਾਲ ਉਹ ਵਿਚਾਰ ਮੈਨੂੰ ਸਫਲਤਾ ਦੀ ਤਰਫ ਵੀ ਲੈ ਜਾਣ। ਇਸ ਲਈ ਜਿੱਦਾਂ ਹੁਣ ਦੱਸਿਆ ਨਾ ਕਿ जिस इंसान की सोच गिर जाती है, फिर उस इंसान को कोई ऊपर उठा नहीं सकता। ਹੁਣ ਇਹ ਤੁਸੀਂ ਚੈੱਕ ਕਰਨਾ ਹੈ। ਕੋਈ ਜਿੰਨਾ ਮਰਜ਼ੀ ਜ਼ੋਰ ਲਾ ਲਵੇ, ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਵੇ, ਇਹ ਯਾਦ ਰੱਖਣਾ ਕਿ ਬਿਨਾਂ ਅਸੀਂ ਆਪਣੀ ਸੋਚ ਨੂੰ ਉਠਾਇਆ ਕਦੀ ਉੱਪਰ ਨਹੀਂ ਉੱਠ ਸਕਦੇ। ਚਾਹੇ ਕੋਈ ਜਿੰਨਾ ਮਰਜ਼ੀ ਭਗਵਾਨ ਵੀ ਸਾਹਮਣੇ ਸਾਡੇ ਖੜ ਜਾਵੇ ਨਾ, ਜੇ ਅਸੀਂ ਸੋਚ ਨਾ ਬਦਲਾਂਗੇ ਤਾਂ ਸਾਡੀ ਜ਼ਿੰਦਗੀ 'ਚ ਬਦਲਾਵ, ਕਿਉਂਕਿ ਫੈਸਲਾ ਚੁਣਾਵ ਕਰਨ ਦੀ ਸ਼ਕਤੀ ਪ੍ਰਮਾਤਮਾ ਨੇ ਤੁਹਾਨੂੰ ਦਿੱਤੀ ਹੋਈ ਹੈ। ਜਦੋਂ ਅਸੀਂ ਕਿਹਾ 31 ਤਰੀਕ ਨੂੰ ਆ ਜਿਓ, ਇਹ ਚੁਣਾਵ ਤੁਸੀਂ ਕਰਨਾ ਕਿ ਮੈਂ 31 ਨੂੰ ਦਰਬਾਰ ਤੇ ਪਹੁੰਚ ਕੇ ਸਤਸੰਗ ਦਾ, ਰਹਿਮਤਾਂ ਦਾ ਆਨੰਦ ਲੈਣਾ ਹੈ, ਜਾਂ ਮੈਂ 31 ਨੂੰ ਘਰ 'ਚ ਬਹਿ ਕੇ ਟੀਵੀ ਦੇਖ ਕੇ, ਇੱਧਰ ਉੱਧਰ ਘੁੰਮ ਕੇ, ਗਾਉਂ 'ਚ ਚੱਕਰ ਲਾ ਕੇ, ਪਿੱਪਲ ਥੱਲੇ ਬਹਿ ਕੇ ਜਾਂ ਪੇੜ ਥੱਲੇ ਬਹਿ ਕੇ ਬਸ ਗੱਪਾਂ ਛੱਪਾਂ ਮਾਰ ਕੇ ਟਾਈਮ ਗੁਜ਼ਾਰ ਦੇਣਾ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਕਈ ਵਾਰ ਬੰਦਾ ਕਹਿੰਦਾ ਨਾ, ਉਹ ਚਾਰ ਬੈਠੇ ਆ ਜੀ, ਤਾਸ਼ ਖੇਡ ਰਹੇ, ਟਾਈਮ ਪਾਸ ਕਰ ਰਹੇ। ਉਹ ਟਾਈਮ ਹੈ ਕਿੱਥੇ ਤੁਹਾਡੇ ਕੋਲ ਜਿਹੜਾ ਪਾਸ ਕਰ ਰਹੇ ਆ? ਇਹ ਟਾਈਮ ਨਹੀਂ, ਤੁਸੀਂ ਜ਼ਿੰਦਗੀ ਪਾਸ ਕਰ ਰਹੇ ਹੋ, ਕਿਉਂਕਿ ਟਾਈਮ ਨਹੀਂ ਹੈ। ਅਸੀਂ ਕਈ ਵਾਰ ਦੱਸਿਆ ਹੈ, ਜਦੋਂ ਤੁਸੀਂ ਕਹੋ 5 ਮਿੰਟ ਮੈਂ ਟਾਈਮ ਪਾਸ ਕਰਨਾ ਹੈ, ਇਹ 5 ਮਿੰਟ, ਇਹ ਜਿਹੜਾ ਟਾਈਮ ਜਿਹਨੂੰ ਤੁਸੀਂ ਟਾਈਮ ਸਮਝਦੇ ਹੋ ਨਾ, ਤੁਹਾਡੀ ਜ਼ਿੰਦਗੀ ਜਾ ਰਹੀ ਹੈ, ਤੁਹਾਡਾ ਜੀਵਨ ਜਾ ਰਿਹਾ, ਕਿਉਂਕਿ ਹਰ ਸੈਕਿੰਡ ਮਿਲ ਕੇ ਤੁਹਾਡਾ ਜੀਵਨ ਬਣਦਾ ਹੈ। ਇਸ ਲਈ ਇਹ ਨਾ ਕਿਹਾ ਕਰੋ ਮੈਂ ਟਾਈਮ ਪਾਸ ਕਰ ਰਿਹਾ, ਇਹ ਕਹੋ ਮੈਂ ਆਪਣੀ ਜ਼ਿੰਦਗੀ ਪਾਸ ਕਰ ਰਿਹਾ ਆ, ਮੇਰੀ ਜ਼ਿੰਦਗੀ ਜਾ ਰਹੀ ਆ ਕੰਮ 'ਚ।
ਕਿਉਂਕਿ ਜੇ ਕਿਸੇ ਨੂੰ 5 ਮਿੰਟ ਦੇ ਰਹੇ ਹੋ, ਤੁਸੀਂ ਆਪਣੀ ਜ਼ਿੰਦਗੀ ਦੇ ਰਹੇ ਹੋ ਉਹਨੂੰ 5 ਮਿੰਟ ਵਾਸਤੇ। ਤਾਂ ਹੁਣ ਇਹ ਸੋਚ ਕੇ ਦਿਓ ਕਿ ਮੇਰਾ ਜੀਵਨ ਕੀਮਤੀ ਹੈ, ਤਾਂ ਜੇ ਮੈਂ ਆਪਣਾ ਜੀਵਨ ਕਿਸੇ ਨੂੰ ਦੇਣਾ ਹੀ ਹੈ, ਜੀਵਨ ਦੇ ਪਲ ਦੇਣੇ ਹੀ ਹੈ, ਤਾਂ ਅੱਛੀ ਜਗ੍ਹਾ ਦੇਵਾਂ, ਨਾ ਕਿ ਬੁਰੀ ਜਗ੍ਹਾ। ਸਮਝਦੇ ਹੋ? ਪੈਸਾ ਬੁਰੀ ਜਗ੍ਹਾ ਚਲਾ ਜਾਵੇ, ਕੋਈ ਗੱਲ ਨਹੀਂ, ਬੰਦਾ ਕਹਿੰਦਾ ਪੈਸਾ ਗਵਾਚ ਗਿਆ, ਪੈਸੇ ਦਾ ਨੁਕਸਾਨ ਹੋ ਗਿਆ, ਉਹ ਆ ਜਾਏਗਾ ਦੁਬਾਰਾ, ਪਰ ਜੀਵਨ ਦਾ ਇੱਕ ਇੱਕ ਮਿੰਟ ਸਹੀ ਜਗ੍ਹਾ ਦਿਓ, ਕਿਉਂਕਿ ਇਹ ਦੁਬਾਰਾ। ਇਸ ਲਈ ਸਭ ਤੋਂ ਕੀਮਤੀ ਤੁਹਾਡਾ ਜੀਵਨ ਹੈ। ਸਮਝਦੇ ਹੋ? ਹੁਣ ਅਗਰ ਉੱਪਰ ਉੱਠਣਾ ਹੈ ਤਾਂ ਫਿਰ ਕੀ ਕਰਨਾ? ਆਪਣੀ ਸੋਚ ਨੂੰ ਉਠਾਣਾ ਹੈ, ਕਿਉਂਕਿ जिस इंसान की सोच उठ जाती है, फिर उस इंसान को कोई नीचे गिरा। ਹੁਣ ਜੇ ਤੁਹਾਡੀ ਸੋਚ ਉੱਚੀ ਹੋ ਗਈ ਨਾ, ਹੁਣ ਜਰਾ ਦੇਖੋ ਕਿ ਅਸੀਂ ਗੱਲ ਕਰੀਏ ਸ਼੍ਰੀ ਗੁਰੂ ਰਵਿਦਾਸ ਜੀ ਦੀ, ਜਾਂ ਗੱਲ ਕਰੀਏ ਕਬੀਰ ਸਾਹਿਬ ਦੀ, ਜਾਂ ਗੱਲ ਕਰੀਏ ਗੁਰੂਆਂ ਰਹਿਬਰਾਂ ਦੀ, ਜਾਂ ਗੱਲ ਕਰੀਏ ਮੀਰਾ ਬਾਈ ਦੀ, ਲੋਕਾਂ ਨੇ ਕਿੰਨਾ ਗਿਰਾਉਣ ਦੀ ਕੋਸ਼ਿਸ਼ ਕੀਤੀ। ਹੁਣ ਜਦੋਂ ਉਹ ਕਹਿੰਦੇ ਨਾ, ਰਾਜੇ ਨੇ ਸ਼੍ਰੀ ਗੁਰੂ ਰਵਿਦਾਸ ਜੀ ਨੂੰ ਬੁਲਾਇਆ, ਉਧਰ ਪੰਡਿਤ ਪ੍ਰੋਹਿਤ ਵੀ ਆ ਗਏ, ਤਾਂ ਸਾਰਿਆਂ ਨੇ ਇਨਕਾਰ ਕਰਤਾ ਕਿ ਜੇ ਇਹਨੂੰ ਭੋਗ ਲਵਾਇਆ ਤਾਂ ਅਸੀਂ ਖਾਣਾ ਹੀ ਨਹੀਂ ਖਾਣਾ। ਗਿਰਾਉਣ ਦੀ ਕੋਸ਼ਿਸ਼ ਸੀ, ਪਰ ਕੋਈ ਗਿਰਾ ਪਾਇਆ ਉਹਨਾਂ ਨੂੰ? ਕਹਿੰਦੇ ਹਰ ਜਗ੍ਹਾ ਫਿਰ ਉਹੀ ਨਜ਼ਰ ਆਏ, ਸ਼੍ਰੀ ਗੁਰੂ ਰਵਿਦਾਸ ਜੀ ਬੈਠੇ ਨਜ਼ਰ ਆਏ। ਸੋ ਦੱਸਣਾ ਕੀ ਚਾਹੁੰਦੇ, ਜਿਨ੍ਹਾਂ ਦੀ ਸੋਚ ਉੱਚੀ ਹੋ ਜਾਵੇ ਔਰ ਜਿਨ੍ਹਾਂ ਦੀ ਸੋਚ ਪਰਮਾਤਮਾ ਨਾਲ ਜੁੜ ਜਾਵੇ, ਪੂਰੀ ਦੁਨੀਆ ਵੀ ਜ਼ੋਰ ਲਾ ਲਵੇ, ਕੋਈ ਉਹਨਾਂ ਨੂੰ ਗਿਰਾ ਨਹੀਂ ਸਕਦਾ, ਕਿਉਂਕਿ ਜਿਨ੍ਹਾਂ ਦੀ ਸੋਚ ਉੱਚੀ ਹੈ, ਫਿਰ ਉਹ ਰੱਬ ਨਾਲ ਜੁੜ ਜਾਂਦੇ ਹੈ, ਔਰ ਜਿਹੜੇ ਰੱਬ ਨਾਲ ਜੁੜ ਜਾਂਦੇ ਹੈ, ਤਾਂ ਫਿਰ ਰੱਬ ਕਦੀ ਉਹਨਾਂ ਨੂੰ ਗਿਰਨ ਦਿੰਦਾ ਹੀ ਨਹੀਂ ਹੈ। ਇਸ ਲਈ ਤੁਸੀਂ ਉੱਪਰ ਉੱਠਣਾ ਹੈ ਤਾਂ ਆਪਣੀ ਸੋਚ ਨੂੰ ਉਠਾ ਕੇ ਹੀ, ਔਰ ਸਤਸੰਗ ਉਹ ਜਰੀਆ ਹੁੰਦਾ ਹੈ, ਸੰਤਾਂ ਫਕੀਰਾਂ ਦੀ ਸੋਬਤ ਉਹ ਜਰੀਆ ਹੁੰਦਾ ਜਿੱਥੇ ਬਹਿ ਕੇ ਤੁਹਾਡੀ ਸੋਚ ਹੁਣ ਥੋੜੀ ਉੱਠੀ ਕਿ ਨਹੀਂ ਉੱਪਰ? ਇਹ ਲਈ ਬੁਰਾ ਸੋਚਣਾ ਵੀ ਬੰਦ ਕਰੀਏ, ਕਿਉਂਕਿ ਵਿਚਾਰ ਵੀ ਚੁਣਨੇ ਆ। ਬੈਠ ਕੇ ਕਦੀ ਸੋਚਿਆ ਕਰੋ, ਮੇਰੇ ਅੰਦਰ ਚੱਲ ਕੀ ਰਿਹਾ ਹੈ। ਅਗਰ ਕੋਈ ਬੁਰਾ ਵਿਚਾਰ ਚੱਲ ਰਿਹਾ ਹੈ, ਕਿਸੇ ਵਾਸਤੇ ਬੁਰੀ ਸੋਚ ਚੱਲ ਰਹੀ ਹੈ, ਤਾਂ ਸੋਚੋ ਇਹ ਗਿਰੇ ਹੋਏ ਵਿਚਾਰ ਹੈ, ਔਰ ਅਗਰ ਇਹੀ ਵਿਚਾਰ ਮੇਰੇ ਅੰਦਰ ਰਹਿਣਗੇ ਤਾਂ ਮੈਂ ਕਦੀ ਜੀਵਨ 'ਚ ਉੱਪਰ, ਮੈਂ ਕਦੀ ਰੱਬ ਦੇ ਨੇੜੇ, ਮੈਂ ਕਦੀ ਖੁਸ਼ੀਆਂ ਦੇ ਨੇੜੇ, ਮੈਂ ਕਦੀ ਸਫਲਤਾ ਦੇ ਨੇੜੇ। ਇਸ ਲਈ ਮੈਂ ਇੱਥੇ ਗੌਰ ਕਰਨਾ ਹੈ ਕਿ ਵਿਚਾਰਾਂ ਦਾ ਵੀ ਚੁਣਾਵ ਕਰਨਾ ਹੈ ਕਿ ਅਗਰ ਮੇਰੇ ਅੰਦਰ ਬੁਰੇ ਵਿਚਾਰ ਚੱਲ ਰਹੇ ਤਾਂ ਇਹਨੂੰ ਬੰਦ ਕਰਾਂ ਔਰ ਅੱਛਾ ਸੋਚਣਾ ਸ਼ੁਰੂ ਕਰੀਏ। ਹੁਣ ਕਰਨਾ ਕਿ ਨਹੀਂ ਅੱਜ ਤੋਂ? ਚੈੱਕ ਕਰੋ ਫਿਰ। ਇਸ ਵੇਲੇ ਤਾਂ ਚਲੋ ਕੋਈ ਨਹੀਂ, ਇਸ ਵੇਲੇ ਸਤਸੰਗ ਚੱਲ ਰਿਹਾ ਹੈ, ਪਰ ਕਦੀ ਘਰ ਬਹਿ ਕੇ ਵੀ ਨਾ, ਜਦੋਂ ਵਿਹਲੇ ਹੋਵੋ, ਫ੍ਰੀ ਹੋਵੋ, ਕਦੀ ਫ੍ਰੀ ਟਾਈਮ ਹੋਵੇ, ਤਾਂ ਉਸ ਵੇਲੇ ਥੋੜਾ ਜਿਹਾ ਧਿਆਨ ਕਰ, ਮੇਰੇ ਅੰਦਰ ਕੀ ਚੱਲ ਰਿਹਾ ਹੈ, ਕੋਈ ਬੁਰਾ ਤਾਂ ਨਹੀਂ ਚੱਲ ਰਿਹਾ ਮੇਰੇ ਅੰਦਰ, ਕੋਈ ਬੁਰੀ ਸੋਚ ਤਾਂ ਨਹੀਂ ਚੱਲ ਰਹੀ। ਅਗਰ ਚੱਲ ਰਹੀ ਹੈ ਤਾਂ ਇਹਨੂੰ ਬਦਲਾਂ, ਚੇਂਜ ਕਰਾਂ, ਕਿਉਂਕਿ ਐਸੀ ਸੋਚ ਲੈ ਕੇ ਮੈਂ ਕਦੀ ਚੜ੍ਹਾਈ ਯਾਨੀ ਉਚਾਈ ਤੱਕ। ਇਸ ਲਈ ਗਿਰੀ ਹੋਈ ਸੋਚ ਨੂੰ ਗਿਰਾਵਾਂਗੇ ਤਾਂ ਹੀ ਉੱਪਰ ਜਾਵਾਂਗੇ, ਆਪਣੀ ਸੋਚ ਨੂੰ ਉਠਾਵਾਂਗੇ ਤਾਂ ਹੀ ਆਪਣੀ ਮੰਜ਼ਿਲ।
ਇਹ ਲਈ ਅੱਜ ਤੋਂ ਆਪਣੇ ਵਿਚਾਰਾਂ ਨੂੰ ਉਠਾਓ। ਉਠਾਇਆ ਕਿ ਨਹੀਂ? ਉਠਾ ਦਿਓ। ਇਹ ਸਿਰਫ ਇਦਾਂ ਹੀ ਨਾ ਹੋਵੇ, ਇੱਥੋਂ ਵੀ ਉੱਠੀਏ, ਸਮਝਦੇ ਹੋ? ਅੱਛਾ ਸੋਚੋ ਹਰ ਵੇਲੇ। ਤਾਂ ਹੀ ਤਾਂ ਕਹਿੰਦੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ। ਇਹ ਅੱਛੀ ਸੋਚ ਹੈ। ਸਭ ਦਾ ਭਲਾ ਮੰਗੀਏ, ਸਭ ਦੇ ਵਾਸਤੇ ਖੁਸ਼ੀਆਂ ਮੰਗੀਏ, ਸਭ ਦੇ ਵਾਸਤੇ ਕਾਮਯਾਬੀ ਮੰਗੀਏ। ਔਰ ਇਹ ਗਿਰੀ ਹੋਈ ਸੋਚ ਹੈ, ਰੱਬਾ ਉਹਦਾ ਕੰਮ ਬੰਦ ਕਰ ਦੇ, ਮੇਰਾ ਚਲਾ ਦੇ, ਰੱਬਾ ਉਹਦੀ ਤਾਂ ਗੱਡੀ ਦਾ ਐਕਸੀਡੈਂਟ ਹੋ ਜਾ, ਮੈਨੂੰ ਨਵੀਂ ਗੱਡੀ ਦੇ ਦੇ। ਆਹ ਗਿਰੀ ਹੋਈ ਸੋਚ ਹੈ। ਇਦਾਂ ਦੀ ਸੋਚ ਲੈ ਕੇ ਤੁਸੀਂ ਜੀਵਨ 'ਚ ਕਦੀ ਉਚਾਈ ਤੇ, ਸਮਝਦੇ ਹੋ ਕਿ ਨਹੀਂ? ਇਸ ਲਈ ਦੂਜੇ ਵਾਸਤੇ ਜਦੋਂ ਬੁਰਾ ਮੰਗਦੇ ਆ, ਦੂਜੇ ਵਾਸਤੇ ਜਦੋਂ ਅਸੀਂ ਕੁਝ ਬੁਰੀ ਗੱਲ ਕਰਦੇ, ਤਾਂ ਸਮਝ ਲੈਣਾ, ਉੱਥੇ ਹੀ ਸਮਝ ਲੈਣਾ ਕਿ ਮੇਰੀ ਸੋਚ ਗਿਰੀ ਹੋਈ ਹੈ ਔਰ ਐਸੀ ਸੋਚ ਰੱਖ ਕੇ ਮੈਂ ਜੀਵਨ 'ਚ ਕਾਮਯਾਬ ਕਦੀ, ਸਮਝਦੇ ਹੋ ਕਿ ਨਹੀਂ? ਅਗਰ ਇੱਕ ਇਨਸਾਨ ਕਾਮਯਾਬ ਹੋ ਰਿਹਾ ਹੈ ਤਾਂ ਇਹ ਨਾ ਕਹੋ ਰੱਬਾ ਇਹਨੂੰ ਨਾ ਇਹਨੂੰ ਕਾਮਯਾਬੀ ਮਿਲਣੀ ਬੰਦ ਹੋ ਜਾਵੇ, ਬਲਕਿ ਇਹ ਕਹੋ, ਐ ਮੇਰੇ ਮਾਲਿਕ, ਐ ਪ੍ਰਮਾਤਮਾ, ਮੈਨੂੰ ਤਾਕਤ ਦੇ, ਮੈਨੂੰ ਹਿੰਮਤ ਦੇ, ਮੈਨੂੰ ਸਮਝ ਦੇ ਕਿ ਮੈਂ ਇਸ ਤੋਂ ਵੀ ਜ਼ਿਆਦਾ ਕਾਮਯਾਬ ਹੋ ਸਕਾਂ। ਇਹ ਪੋਜ਼ਿਟਿਵ ਸੋਚ, ਅੱਛੀ ਸੋਚ ਹੈ। ਅਗਰ ਤੁਹਾਡੇ 'ਚ ਕੋਈ ਗੋਡੇ 'ਚ ਦਰਦ ਹੈ, ਪੇਟ 'ਚ ਦਰਦ ਹੈ, ਤੇ ਇਹਨਾਂ ਕਹੋ, ਉਹ ਦੇਖੋ ਕਿੱਦਾਂ ਭੰਗੜਾ ਪਾਉਂਦੇ, ਇਹਨਾਂ ਕੋਈ ਦਰਦ ਹੀ ਹੈ ਨਹੀਂ, ਇਹਨਾਂ ਨੂੰ ਕੋਈ ਪੀੜਾ ਹੀ ਹੈ ਨਹੀਂ, ਤਾਂ ਰੱਬ ਨੇ ਮੈਨੂੰ ਦੇਖੋ, ਮੇਰੇ ਗੋਡੇ ਨਹੀਂ ਚੱਲਦੇ, ਮੇਰੀ ਕਮਰ ਨਹੀਂ ਚੱਲਦੀ, ਮੇਰਾ ਸਰੀਰ ਨਹੀਂ ਚੱਲਦਾ, ਉਹ ਦੇਖੋ ਤੰਦਰੁਸਤ, ਉਹ ਖਾ ਰਿਹਾ ਜਲੇਬੀਆਂ ਤਾਂ ਮੈਂ ਮਿੱਠਾ ਨਹੀਂ ਖਾ ਸਕਦਾ। ਇਦਾਂ ਦੀ ਸੋਚ ਨਾ ਰੱਖੋ, ਬਲਕਿ ਇਹ ਕਹੋ, ਐ ਮੇਰੇ ਮਾਲਿਕ, ਮੇਰੇ ਤੇ ਇੰਨੀ ਰਹਿਮਤ ਕਰ, ਇੰਨੀ ਤੰਦਰੁਸਤੀ ਦੇ ਕਿ ਜੇ ਅੱਜ ਇਹ ਭੰਗੜੇ ਪਾ ਰਿਹਾ ਤਾਂ ਕੱਲ ਮੈਂ ਵੀ ਭੰਗੜੇ ਪਾਵਾਂ, ਜਾਂ ਜੇ ਇਹ ਨੱਚ ਰਿਹਾ ਤਾਂ ਕੱਲ ਨੂੰ ਮੈਂ ਵੀ ਨੱਚਾਂ, ਮੈਨੂੰ ਤੰਦਰੁਸਤੀ ਦੇ। ਇਹ ਪੋਜ਼ਿਟਿਵ ਸੋਚ ਹੈ, ਇਹ ਅੱਛੀ ਸੋਚ ਹੈ। ਜੇ ਕੋਈ ਘਰ ਬੜਾ ਬਣਾ ਲੈਂਦਾ ਤਾਂ ਇਹ ਨਾ ਕਹੋ, ਹਾਏ ਨਾ ਘਰ ਬੜਾ ਬਣਾ ਲਿਆ, ਮੇਰੇ ਕੋਲ ਹੈ ਹੀ ਨਹੀਂ। ਹਾਏ ਹੋਏ ਤਾਂ ਕਰਨੀ ਬੰਦ ਕਰੋ, ਬਲਕਿ ਇਹ ਕਹੋ, ਮੇਰੇ ਮਾਲਿਕ ਰਹਿਮਤ ਕਰ, ਅੱਜ ਇਹਨੇ ਕੋਠੀ ਪਾਈ ਹੈ ਤਾਂ ਮੈਨੂੰ ਤਾਕਤ ਦੇ, ਮੈਂ ਮਿਹਨਤ ਕਰਾਂ, ਰਹਿਮਤ ਤੂੰ ਕਰ ਤਾਂ ਕਿ ਇਹ ਤੋਂ ਵੀ ਚੰਗੀ ਕੋਠੀ ਪਾਵਾਂ। ਇਹ ਤੁਹਾਨੂੰ ਬੈਸਟ ਬਣਨ ਵਾਲੇ, ਇਹ ਸੋਚ ਤੁਹਾਨੂੰ ਬਿਹਤਰ ਬਣਾਏਗੀ। ਕਿਸੇ ਨੂੰ ਦੇਖ ਕੇ ਸੜ ਕੇ ਤੁਸੀਂ ਕਾਮਯਾਬ ਨਹੀਂ ਹੋ ਸਕਦੇ, ਬਲਕਿ ਕਿਸੇ ਨੂੰ ਦੇਖ ਕੇ ਉਹਦੀ ਖੁਸ਼ੀ ਦਾ ਮੰਗੋ, ਨਾਲੇ ਵੀ ਮੰਗੋ ਕਿ ਮੈਨੂੰ ਤਾਕਤ ਦੇ ਕਿ ਮੈਂ ਇਸ ਤੋਂ ਵੀ ਜ਼ਿਆਦਾ ਖੁਸ਼। ਸਮਝਦੇ ਹੋ? ਇਸ ਲਈ ਪ੍ਰਮਾਤਮਾ ਦਾ ਪਿਆਰਾ ਉਹੀ ਹੁੰਦਾ ਹੈ, ਪ੍ਰਮਾਤਮਾ ਦੇ ਨੇੜੇ ਜਾਂਦਾ ਹੀ ਉਹ ਹੈ ਜਿਹੜਾ ਦੂਜਿਆਂ ਦੀ ਖੁਸ਼ੀ 'ਚ ਖੁਸ਼, ਤਾਂ ਆਪਣੀ ਤਰੱਕੀ, ਆਪਣੀ ਖੁਸ਼ੀ ਰੱਬ ਤੋਂ ਮੰਗਦਾ ਹੈ ਕਿ ਮੈਨੂੰ ਤਾਕਤ ਦੇ ਕਿ ਇਸ ਤੋਂ ਬਿਹਤਰ ਮੈਂ ਕਰ ਸਕਾਂ। ਹੁਣ ਫਰਜ਼ ਕਰੋ ਇੱਕ ਬੰਦਾ ਵਧੀਆ ਭੰਗੜਾ ਪਾਉਂਦਾ ਹੈ, ਸਮਝਦੇ ਹੋ ਕਿ ਨਹੀਂ? ਇਸ ਲਈ ਭੰਗੜੇ ਦੀ ਗੱਲ ਚੱਲ ਰਹੀ ਹੈ ਨਾ, ਕਿਉਂਕਿ ਖੁਸ਼ੀਆਂ ਦੇ ਦਿਨ ਹੈ। ਹੁਣ ਇੱਕ ਬੰਦਾ ਸੋਚੇ, ਸਿੱਟ ਯਾਰ ਇਹਦੇ ਪੈਰ 'ਚ ਕੁਛ ਚੁੱਭੇ ਚੁੱਭੇ ਪੈਰ ਇਹਦਾ, ਇਹ ਲੰਗੜਾ ਹੋ ਜਾਵੇ, ਭੰਗੜਾ ਪਾਵੇ ਹੀ ਨਾ ਇਹਦੇ, ਕਰਦੇ ਕੁਛ ਇਦਾਂ ਦਾ। ਤਾਂ ਇਹ ਗਿਰੀ ਹੋਈ ਸੋਚ ਹੈ, ਇਹਦੇ ਨਾਲ ਤੁਸੀਂ ਬਿਹਤਰ ਨਹੀਂ ਹੋ ਸਕਦੇ। ਪਰ ਤੁਸੀਂ ਇਹ ਕਹਿ ਸਕਦੇ ਹੋ, ਇਹਦੇ ਸਟੈਪ ਇੰਨੇ ਅੱਛੇ, ਇੰਨਾ ਵਧੀਆ ਕਰਦਾ ਹੈ, ਮੇਰੇ ਮਾਲਕ ਰਹਿਮਤ ਕਰ, ਮੇਰੇ ਤੇ ਕਿਰਪਾ ਕਰ ਕਿ ਮੈਂ ਇਸ ਤੋਂ ਵੀ ਵਧੀਆ ਕਰਾਂ, ਤਾਂ ਕਿ ਇਸ ਤੋਂ ਵੀ ਅੱਛਾ ਕਰ ਸਕਾਂ ਮੈਂ। ਇਹ ਤੁਹਾਨੂੰ ਬਿਹਤਰ ਬਣਾਏਗਾ। ਸਮਝਦੇ ਹੋ ਕਿ ਨਹੀਂ? ਕਿਸੇ ਨੂੰ ਪਿੱਛੇ ਖਿੱਚਣ ਤੇ ਜ਼ੋਰ ਨਾ ਲਾਓ, ਬਲਕਿ ਆਪ ਆਪਣੇ ਨੂੰ ਬਿਹਤਰ ਬਣਾ ਕੇ ਅੱਗੇ ਆਉਣ ਦੀ। ਪਰ ਕਈ ਤਾਂ ਆਪ ਹੀ ਪਿੱਛੇ, ਅੱਛਾ ਇਹ ਬਿਹਤਰ ਕਰਦਾ ਭਾਈ, ਇਹਦੇ ਪਿੱਛੇ ਹੀ ਹੋ ਜਾਓ, ਇਹ ਚੰਗਾ ਕਰਦਾ, ਪਿੱਛੇ ਹੋ ਜਾਓ, ਤਾਂ ਤੁਸੀਂ ਕਦੀ ਅੱਗੇ।
ਸਮਝਦੇ ਹੋ ਕਿ ਨਹੀਂ? ਅੱਗੇ ਵਧਣ ਵਾਸਤੇ ਸਾਨੂੰ ਉਸ ਤੋਂ ਅੱਗੇ ਆਉਣਾ ਪੈਣਾ ਹੈ। ਸਾਨੂੰ ਕੋਸ਼ਿਸ਼ ਕਰਨੀ, ਉਹਦੀ ਲੱਤ ਖਿੱਚਣ ਦੀ ਬਜਾਏ ਸਾਨੂੰ ਮਿਹਨਤ ਕਰਨੀ, ਫੇਰ ਹੀ ਅਸੀਂ ਅੱਗੇ ਵਧ, ਫੇਰ ਹੀ ਆਪਣੀ ਮੰਜ਼ਿਲ ਨੂੰ ਪਾ। ਇਸ ਲਈ जिस इंसान की सोच गिर जाती है, फिर उस इंसान को कोई ऊपर उठा नहीं सकता, और जिस इंसान की सोच उठ जाती है, फिर उस इंसान को कोई नीचे गिरा। ਹੁਣ ਤੁਸੀਂ ਗਿਰਨਾ ਹੈ ਜਾਂ ਉੱਠਣਾ ਹੈ, ਇਹ ਤੁਹਾਡੇ ਹੱਥ ਵਿੱਚ ਹੈ। ਤੁਸੀਂ ਚੁਣਾਵ ਕੀ ਕਰਦੇ ਹੋ, ਤੁਹਾਡੇ ਵਿਚਾਰ ਕਿੱਦਾਂ ਦੇ ਆ, ਤੁਹਾਡੀ ਸੋਚ ਕੈਸੀ ਹੈ, ਗਿਰਨ ਵਾਲੀ ਹੈ ਜਾਂ ਉੱਠਣ ਵਾਲੀ ਹੈ? ਸਮਝਦੇ ਹੋ ਕਿ ਨਹੀਂ? ਇਸ ਲਈ ਅੱਜ ਤੋਂ ਆਪਣੀ ਸੋਚ ਨੂੰ ਅੱਛਾ ਕਰੋ, ਸਭ ਦੇ ਵਾਸਤੇ ਅੱਛਾ ਮੰਗੋ, ਸਭ ਨੂੰ ਖੁਸ਼ ਦੇਖ ਕੇ ਇਹ ਮੰਗੋ, ਮੇਰੇ ਮਾਲਿਕ ਮੇਰੇ ਤੇ ਰਹਿਮਤ ਕਰ ਤਾਂ ਕਿ ਮੈਂ ਇਸ ਤੋਂ ਵੀ ਜ਼ਿਆਦਾ ਖੁਸ਼ ਹੋ ਸਕਾਂ।